ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ 855 ਨਵੇਂ ਬਾਰੇ। ਨਵੇਂ ਸ਼ੋਅ ਦੇ ਵਿੱਚ ਜਿਹੜਾ 855 ਆਉਂਦਾ, ਬਹੁਤ ਹੀ ਜ਼ਿਆਦਾ ਪਿਆਰੀ ਸੋਹਣੀ ਲੁੱਕ ਹੈ ਇਹਦੀ। ਤੇ ਆਪਾਂ ਸ਼ੋਅ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਇੱਕ ਪੁਸ਼ ਬਟਨ ਵਾਂਗੂ ਹੀ ਖੁੱਲਦੀ ਹੈਗੀ ਸ਼ੋਅ, ਤੇ ਉੱਪਰ ਹਾਈਡ੍ਰੋਲਿਕ ਜੈਕ ਲੱਗਿਆ ਹੋਇਆ ਹੈਗਾ ਵੀ ਨਾਲ ਦੀ ਨਾਲ ਉੱਪਰ ਆਪੇ ਲਿਫਟ ਜਾਂਦੀ ਹੈਗੀ।
ਤੇ ਉਸ ਤੋਂ ਬਾਅਦ ਜੇ ਆਪਾਂ ਇਹਦੀ ਗੱਲ ਕਰੀਏ ਜੀ, ਕੰਪਨੀ ਨੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦੇ ਵਿੱਚ ਟਰੈਕਟਰ ਬਣਾ ਦਿੱਤਾ ਗਿਆ ਤੇ ਨਾਲ ਹੀ ਆਪਣੇ ਡਿਜੀਟਲ ਆਪਣੇ ਡਿੱਪਰ ਆ ਜਾਂਦੇ ਨੇ, ਲਾਈਟਾਂ ਵਗੈਰਾ ਆ ਜਾਂਦੀਆਂ ਨੇ। 6 ਸਾਲਾਂ ਦੀ ਟਰੈਕਟਰ ਦੀ ਗਾਰੰਟੀ ਆ ਜਾਂਦੀ ਹੈ ਜੀ ਆਪਣੀ।
ਤੇ ਆਪਾਂ ਇਹ ਗੱਲ ਮੇਨ ਟਰੈਕਟਰ ਬਾਰੇ ਗੱਲ ਕਰੀਏ, 3 ਸਪੀਡ ਦੇ ਵਿੱਚ ਟਰੈਕਟਰ ਹੈਗਾ, high low medium, high low medium gear ਦੇਖ ਸਕਦੇ ਹੋ ਤੁਸੀਂ, ਤੇ ਸਾਈਡ ਗੇਅਰ ਆ ਇਹ, ਤੇ ਸ਼ਟਲ ਸ਼ਿਫਟ ਨਹੀਂ ਹੈਗਾ ਇਹ। ਸ਼ਟਲ ਸ਼ਿਫਟ 855 ਵਾਲੀ ਆਪਸ਼ਨ ਆਈ ਨਹੀਂ ਹੈਗੀ। ਤੇ ਬਹੁਤ ਹੀ ਪਿਆਰਾ ਵਧੀਆ ਕੰਪਨੀ ਨੇ ਟਰੈਕਟਰ ਬਣਾਇਆ।
ਪਿੱਛੋਂ ਵੀ ਲੁੱਕ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਜੇ ਆਪਾਂ ਕਹਿ ਸਕਦੇ ਹਾਂ। ਤੇ ਜੇਕਰ ਆਪਾਂ ਇਹਦੀ ਗੱਲ ਕਰੀਏ, ਸਲੈਂਸਰ ਵਿੱਚ ਬਹੁਤ ਜ਼ਿਆਦਾ ਚੇਂਜਸ ਆ ਚੁੱਕੇ ਨੇ।
ਵੀ ਸਲਾਈਸਰ ਜਦ ਕਿ ਪਹਿਲਾਂ ਟਮਾਟਰੀ ਜਾਣਿਆ ਜਾਂਦਾ ਸੀ ਇਹਦੇ ਵੜਕੇ ਤੋਂ, ਆਵਾਜ਼ ਬਹੁਤ ਹੀ ਜ਼ਿਆਦਾ ਪਿਆਰੀ ਹੁੰਦੀ ਸੀ ਤੇ ਪਿਆਰੀ ਆਵਾਜ਼ ਤਾਂ ਹੁਣ ਵੀ ਹੈਗੀ। ਹੁਣ ਥੋੜੀ ਜਿਹੀ ਕੰਪਨੀ ਨੇ ਸਾਇਲੈਂਟ ਦੇ ਵਿੱਚ ਕਰ ਦਿੱਤੀ ਆ ਵੀ ਇਹਦੇ ਵਿੱਚ ਜਾਲੀਆਂ ਦਾ ਥੋੜਾ ਮੋਟਾ ਅਪਡੇਟ ਕਰ ਦਿੱਤਾ ਸਲੈਂਸਰ ਦੇ ਵਿੱਚ, ਵੀ ਤਾਂ ਕਰਕੇ ਇਹਦਾ ਥੋੜਾ ਜਿਹਾ ਖੜਕਾ ਘਟਾ ਦਿੱਤਾ ਕੰਪਨੀ ਨੇ, ਸਾਇਲੈਂਟ ਕਹਿ ਸਕਦੇ ਆਪਾਂ ਟਰੈਕਟਰ ਨੂੰ ਇਹਨੂੰ।
ਤੇ ਪਹਿਲਾਂ ਦੇ ਮੁਕਾਬਲੇ ਇੰਜਨ ਵੀ ਇਹਦਾ ਅਪਗ੍ਰੇਡ ਕਰ ਦਿੱਤਾ ਗਿਆ, ਇਹਦੇ ਇੰਜਨਾਂ ਦੀ ਪਾਵਰ ਵਗੈਰਾ ਵਧਾ ਦਿੱਤੀ ਗਈ ਆ।
ਜੇ ਮਤਲਬ ਕਿ ਜਿਹੜੇ ਆਪਣੇ ਪਹਿਲਾਂ 855 ਆਉਂਦੇ ਸੀਗੇ, ਦੂਸਰੀ ਟਮਾਟਰੀ ਕਹਿੰਦੇ ਜਿਨ੍ਹਾਂ ਨੂੰ ਆਪਾਂ ਪਹਿਲਾਂ ਵਾਲੀ ਸ਼ੋਅ ਦੇ ਵਿੱਚ, ਉਹਨਾਂ ਨਾਲੋਂ ਇਸ ਦੇ ਵਿੱਚ ਇੰਜਨ ਦਾ ਬਹੁਤ ਫਰਕ ਪਾਇਆ ਗਿਆ ਹੈਗਾ। ਜਿਹੜਾ ਉਹ ਵਾਲਾ ਇੰਜਨ ਸੀ ਉਹਦੇ ਨਾਲੋਂ ਇੰਜਨ ਵੱਡਾ ਕਰ ਦਿੱਤਾ ਗਿਆ ਤੇ ਉਹਨਾਂ ਵਾਲਾ ਇੰਜਨ ਅੱਜ ਦੇ ਟਾਈਮ 'ਚ ਜਿਹੜਾ ਇਹ ਸ਼ੋਅ ਦੇ ਵਿੱਚ 744 ਆਉਂਦਾ ਹੈਗਾ, ਉਹਦੇ ਵਿੱਚ ਉਹ ਇੰਜਨ ਆਉਂਦਾ ਹੈਗਾ।
ਤੇ ਜੇਕਰ ਆਪਾਂ ਇਹਦੀ ਗੱਲ ਕਰੀਏ, ਆਪਣੀ ਸਾਈਡ ਗੇਅਰ ਆ ਜਾਂਦਾ ਜੀ ਇਹ ਆਪਣੇ, ਤੇ ਨਾਲ ਹੀ ਇੱਥੇ ਕੰਪਨੀ ਨੇ ਚਾਰਜਿੰਗ ਵਾਸਤੇ ਸਪੈਸ਼ਲ ਆਪਾਂ ਨੂੰ ਪੁਆਇੰਟ ਦੇ ਦਿੱਤਾ, ਜਿਸ ਵੀਰ ਨੇ ਮਤਲਬ ਚਾਰਜ ਵਗੈਰਾ ਕਰਨਾ, ਆਪਾਂ ਕੋਈ ਵੀ ਮੋਬਾਈਲ ਵਗੈਰਾ ਚਾਰਜਿੰਗ ਕਰਨੀ ਆਪਾਂ, ਕੰਪਨੀ ਮਤਲਬ ਬਹੁਤ ਜ਼ਿਆਦਾ ਫੈਸਿਲਿਟੀਆਂ ਦੇ ਦਿੱਤੀਆਂ ਨੇ ਜੀ। ਤੇ ਜੇਕਰ ਆਪਾਂ ਇਹਦੀ ਗੱਲ ਕਰੀਏ, ਟਰੈਕਟਰ ਦੀ ਲੁੱਕ ਜ਼ਿਆਦਾ ਬਹੁਤ ਸੋਹਣੀ ਆ ਰਹੀ ਆ। ਤੇ ਮੇਨ ਗੱਲ ਹਾਈਡ੍ਰੋਲਿਕ ਜੈਕ ਜਿਵੇਂ ਆਪਣਾ ਗੱਡੀਆਂ ਦੇ ਵਿੱਚ ਆਉਂਦਾ, ਗੱਡੀਆਂ ਡਿੱਕੀਆਂ ਵਿੱਚ, ਉਹ ਹਾਈਡ੍ਰੋਲਿਕ ਜੈਕ ਆ ਜਾਂਦਾ ਜੀ।
ਸਿੰਗਲ ਪੀਸ ਦੇ ਵਿੱਚ ਕਹਿ ਸਕਦੇ ਆ ਵੀ ਆਪਾਂ ਨੇ ਇਹਦੀ ਕੰਪਨੀ ਨੇ ਸ਼ੋਅ ਕਰ ਦਿੱਤੀ ਹੈਗੀ। ਤੇ ਤੂੜੀ ਵਾਲੀ ਵੇਲੇ ਜਦੋਂ ਸਟੋਰ ਰੀਪਰ ਤੇ ਲੋਕ ਲਾਉਂਦੇ ਆਗੇ ਤੇ ਉਦੋਂ ਜਦੋਂ ਆਪਣਾ ਝਾੜਨ ਵਗੈਰਾ ਦੀ ਮੂਹਰੇ ਜਾਲੀ ਲੱਗ ਗਰਮ ਹੋਣ ਦੀ ਦਿੱਕਤ ਆ ਜਾਂਦੀ ਆ, ਉਹ ਗਰਮ ਹੋਣ ਦੀ ਦਿੱਕਤ ਹੁਣ ਜਾਊਗੀ, ਕਿਉਂਕਿ ਰੇਡੀਏਟਰ ਬੰਦਾ ਇੱਕ ਵਾਰੀ ਉਤਰ ਕੇ ਤੇ ਬਹੁਤ ਵਧੀਆ ਢੰਗ ਨਾਲ ਸਾਫ਼ ਹੁੰਦਾ ਰੇਡੀਏਟਰ ਵਗੈਰਾ। ਸ਼ੋਅ ਦੇਖੋ ਤੁਸੀਂ, ਬਹੁਤ ਪਿਆਰੀ ਸ਼ੋਅ ਬਣਾਈ ਹੈ ਕੰਪਨੀ ਨੇ।
ਸਿੰਗਲ ਪੀਸ ਸ਼ੋਅ ਕਰ ਦਿੱਤੀ ਹੈ ਕੰਪਨੀ ਵੱਲੋਂ, ਤਾਂ ਕਿ ਮਤਲਬ ਦਿੱਕਤ ਨਾ ਆਵੇ ਆਪਾਂ ਨੂੰ, ਬੰਦਾ ਇਕੱਲਾ ਬੰਦਾ ਹੀ ਜੋ ਡਰਾਈਵਰ ਆ ਉਹ ਖੁਦ ਹੀ ਆਪ ਸਾਫ਼ ਕਰ ਸਕਦਾ, ਇੰਜਨ ਵਗੈਰਾ ਚੈੱਕ ਕਰ ਸਕਦਾ। ਤੇ ਜੇਕਰ ਆਪਾਂ ਇਹਦੀ ਗੱਲ ਕਰੀਏ, 6 ਸਾਲਾਂ ਦੀ ਗਾਰੰਟੀ ਵਿੱਚ ਆ ਜਾਂਦਾ ਕੰਪਨੀ ਵੱਲੋਂ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਦੇ ਆ ਜਾਂਦੇ ਇਹਦੇ ਵਿੱਚ ਜੀ?
16 9 28 ਦੇ ਟਾਇਰ ਪਿਛਲੇ ਆ ਗਏ ਤੇ ਅਗਲੇ ਟਾਇਰ ਆ ਗਏ 7 50 16 ਦੇ।
ਤੇ ਹੋਰ ਇਦਾਂ ਟਰੈਕਟਰਾਂ ਦੀ ਜਾਣਕਾਰੀ ਦੀ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ Husanpreetbatuha, ਤੇ ਨਾਲ ਹੀ ਫੇਸਬੁੱਕ ਪੇਜ ਸਬਸਕ੍ਰਾਈਬ ਆਪਣਾ ਫੋਲੋ ਕਰ ਲਿਓ। ਧੰਨਵਾਦ।